ਆਓ ਦੋਸਤੋ, ਹਰਜਿੰਦਰ ਸਿੰਘ ਸੂਰੇਵਾਲੀਆ ਹੋਰਾਂ ਦੀ ਲਿਖੀ ਕਹਾਣੀ "ਰੱਬ ਵੀ ਵੱਢੀ ਮੰਗਦਾ ਹੈ" ਸਾਂਝੀ ਕਰੀਏ। ਰੱਬ ਵੀ ਵੱਢੀ ਮੰਗਦਾ ਹੈ। ਲੋਹੜੇ ਦੀ ਗਰਮੀ ਪੈ ਰਹੀ ਹੈ। ਸਾਉਣ ਭਾਦੋਂ ਤਾਂ ਵਰਖਾ ਦੇ ਮਹੀਨੇ ਹੁੰਦੇ ਨੇ, ਪਰ ਹੁਣ ਤਾਂ ਸਾਉਣ ਦੇ ਵੀ ਵੀਹ ਪੱਚੀ ਦਿਨ ਟੱਪ ਚੁੱਕੇ ਨੇ। ਪਤਾ ਨਹੀਂ ਮੀਂਹ ਕਦੋਂ ਧਰਤੀ ਦਾ ਸੀਨਾ ਠਾਰੂਗਾ। ਭਾਵੇਂ ਕਿ ਨਹਿਰਾਂ ਟਿਊਬਵੈੱਲਾਂ ਕਰਕੇ ਫਸਲਾਂ ਨੂੰ ਕੁਝ ਪਾਣੀ ਮਿਲ ਹੀ ਜਾਂਦਾ ਹੈ, ਪਰ ਫੇਰ ਵੀ ਫਸਲਾਂ ਸੁੱਕਦੀਆਂ ਹੀ ਨਜ਼ਰ ਆਉਂਦੀਆਂ ਨੇ। ਹਰ ਪਾਸੇ ਖੁਸ਼ਕੀ ਨਜ਼ਰ ਆਉਂਦੀ ਹੈ। ਨੀਵੇਂ ਨੀਵੇਂ ਬੱਦਲ ਜਿਹੇ ਬਣਦੇ ਨੇ, ਪਰ ਫੇਰ ਪਤਾ ਨਹੀਂ ਕਿਹੜੇ ਪਾਸੇ ਜਾ ਨਿਕਲਦੇ ਨੇ। ਬੱਦਲ ਹੁੰਦਿਆਂ ਹੀ ਛੋਟੇ ਬੱਚੇ ਮੀਂਹ ਵਿੱਚ ਨਹਾਉਣ ਲਈ ਕੱਪੜੇ ਉਤਾਰ ਕੇ ਗਲੀਆਂ ਵਿੱਚ ਆ ਜਾਂਦੇ ਨੇ ਤੇ ਵਾਪਸ ਨਿਰਾਸ਼ ਮੁੜ ਜਾਂਦੇ ਨੇ। ਰੱਬ ਇਹਨਾਂ ਮਾਸੂਮਾਂ ਦੀ ਵੀ ਨਹੀਂ ਸੁਣਦਾ। ਐਤਕੀਂ ਪਿੰਡ ਦਾ ਛੱਪੜ ਵੀ ਪਾਣੀ ਖੁਣੋਂ ਸੁੱਕ ਗਿਆ ਹੈ। ਜਿਸ ਛੱਪੜ ਕੰਢੇ ਬੋਹੜਾਂ ਥੱਲੇ ਅੱਜ ਕੱਲ੍ਹ ਕੋਇਲ ਦਾ ਮਿੱਠਾ ਗੀਤ ਸੁਣਾਈ ਦਿੰਦਾ ਸੀ, ਉੱਥੇ ਕਬਰਸਤਾਨਾਂ ਵਰਗੀ ਚੁੱਪ ਹੈ। ਛੱਪੜ ਦਾ ਪਾਣੀ ਸੁੱਕਣ ਕਾਰਨ ਨਿੱਕੀਆਂ ਨਿੱਕੀਆਂ ਮੱਛੀਆਂ ਮਰ ਰਹੀਆਂ ਹਨ ਤੇ ਉਹਨਾਂ ਦੀ ਬਦਬੂ ਆਲੇ ਦੁਆਲੇ ਫੈਲ ਰਹੀ ਹੈ। ਰੇਡੀਓ ਤੋਂ ਖਬਰ ਆਉਂਦੀ ਹੈ ਕਿ ਰਾਜਸਥਾਨ ਵਿੱਚ ਹੜ੍ਹ ਆ ਗਏ ਨੇ ਤੇ ਸੈਂਕੜੇ ਬੰਦੇ ਮਾਰੇ ਗਏ। ਮਾਲੀ ਨੁਕਸਾਨ ਦੀ ਵੀ ਕੋਈ ਹੱਦ ਨਹੀਂ ਰਹੀ। ਪਿੰਡ ਦੇ ਲੋਕਾਂ ਨੂੰ ਯਕੀਨ ਨਹੀਂ ਆਉਂਦਾ, ਖਾਸ ਕਰ ਵਡੇਰੀ ਉਮਰ ਦੇ ਬੁੱਢਿਆਂ ਨੂੰ। ਰਾਜਸਥਾਨ ਵਿੱਚ ਮੀਂਹ ਕਿਵੇਂ ਪੈ ਸਕਦਾ ਹੈ? ਆਪਣੇ ਤਾਂ ਛਿੱਟ ਨਹੀਂ ਡਿੱਗੀ, ਟਿੱਬਿਆਂ ਵਿੱਚ ਕਿਵੇਂ ਹੜ੍ਹ ਆ ਸਕਦਾ ਹੈ? ਲੋਕਾਂ ਨੂੰ ਰੇਡੀਓ ਝੂਠ ਬੋਲਦਾ ਲੱਗਦਾ। ਹੁਣ ਤਾਂ ਲੋਕ ਮੀਂਹ ਨੂੰ ਉਡੀਕ ਉਡੀਕ ਕੇ ਥੱਕ ਗਏ ਨੇ। ਕੁਝ ਕੁ ਆਸੇ-ਪਾਸੇ ਦੇ ਪਿੰਡ ਵਾਲੇ ਲੋਕ ਰੱਬ ਨੂੰ ਖੁਸ਼ ਕਰਨ ਲਈ ਪੁੰਨ ਦਾਨ ਕਰ ਰਹੇ ਨੇ, ਚੌਲ ਕੀਤੇ ਜਾ ਰਹੇ ਨੇ ਤਾਂ ਜੋ ਕੋਈ ਗਰੀਬ ਗੁਰਬਾ ਭੁੱਖਾ ਨਾ ਰਹੇ। ਰੋਟ ਬਣਾ ਕੇ ਖਵਾਏ ਜਾ ਰਹੇ ਨੇ ਗਰੀਬਾਂ ਨੂੰ। ਇਸ ਤਰ੍ਹਾਂ ਦੇ ਪੁੰਨ ਨੂੰ ਪੇਂਡੂ ਲੋਕ ਜੱਗ ਦਾ ਨਾਂ ਦਿੰਦੇ ਨੇ। ਜਦੋਂ ਮੀਂਹ ਨਾ ਪਵੇ ਤਾਂ ਲੋਕ ਪੈਸੇ ਦਾਣੇ ਇਕੱਠੇ ਕਰਕੇ ਜੱਗ ਕਰਦੇ ਨੇ। ਜੱਗ ਵਿੱਚ ਗੁੜ ਵਾਲੇ ਚੌਲ ਵਾਲੇ ਜਾਂਦੇ ਨੇ, ਰੋਟ ਪਕਾਏ ਜਾਂਦੇ ਨੇ। ਕਿਸੇ ਵੀ ਗਰੀਬ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਸਾਰੇ ਲੋਕ ਇਹਨਾਂ ਚੌਲਾਂ ਨੂੰ ਸ਼ਰਧਾ ਨਾਲ ਖਾਂਦੇ ਨੇ। ਸਮੇਂ ਦੇ ਨਾਲ ਨਾਲ ਲੋਕਾਂ ਨੇ ਹੁਣ ਜੱਗ ਦਾ ਸਟੈਂਡਰਡ ਵੀ ਚੁੱਕ ਦਿੱਤਾ ਹੈ। ਚੌਲਾਂ ਵਿੱਚ ਗੁੜ ਦੀ ਥਾਂ ਖੰਡ ਨੇ ਲੈ ਲਈ ਹੈ ਤੇ ਖੋਪਾ, ਗਿਰੀਆਂ ਆਦਿ ਪਾਉਣ ਨਾਲ ਤਾਂ ਜੱਗ ਦਾ ਮੂੰਹ ਮੁਹਾਂਦਰਾ ਹੀ ਬਦਲ ਗਿਆ ਹੈ।
ਆਂਢ ਗੁਆਂਢ ਦੇ ਪਿੰਡ ਜੱਗ ਕਰਵਾ ਰਹੇ ਐ, ਆਪਾਂ ਵੀ ਕਰਾ ਲਈਏ, ਖਬਰ ਹੈ ਕੋਈ ਛਿੱਟ ਪੈ ਜਾਵੇ। ਸੱਥ 'ਚ ਬੈਠੇ ਇੱਕ ਬਜ਼ੁਰਗ ਨੇ ਗੱਲ ਤੋਰੀ ਸੀ, ਓਏ ਬਾਬਾ, ਜਦੋਂ ਸਾਰੇ ਆਲੇ ਦੁਆਲੇ ਦੇ ਪਿੰਡਾਂ 'ਤੇ ਮੀਂਹ ਪੈ ਗਿਆ ਤਾਂ ਆਪਣੇ ਵੀ ਪੈ ਜੂ, ਜੱਗ ਦੀ ਕੀ ਲੋੜ ਹੈ? ਬਾਬੇ ਦੀ ਗੱਲ ਸੁਣ ਕੇ ਇੱਕ ਪਾੜਾ ਨਵੀਂ ਉਮਰ ਦਾ ਮੁੰਡਾ ਪਹਿਲਾਂ ਹੀ ਬੋਲ ਪਿਆ। ਤਾਂ ਬਾਬੇ ਨੇ ਜਵਾਬ ਦਿੱਤਾ, ਪੋਤਰਿਆ, ਇਹ ਨਾ ਕਹਿ, ਬੱਦਲ ਤਾਂ ਵੱਟ ਨਾਲ ਵੱਟ ਛੱਡ ਜਾਂਦੇ ਨੇ। ਇਹ ਨਾਸਤਕ ਕਾਹਨੂੰ ਮੰਨਦੇ ਆ ਰੱਬ ਨੂੰ? ਮੇਰੂ ਬੁੜੇ ਦੀ ਇਹ ਗੱਲ ਸੁਣ ਕੇ ਸਾਰੇ ਹਾਸੜ ਪੈ ਗਿਆ ਤੇ ਉਹ ਨਵੀਂ ਉਮਰ ਦਾ ਨੌਜਵਾਨ ਮੁੰਡਾ ਛਿੱਥਾ ਜਿਹਾ ਪੈ ਗਿਆ। ਸੱਥ 'ਚ ਜੱਗ ਦੀ ਗੱਲ ਚੱਲਦੀ ਰਹੀ। ਸਾਰੇ ਹੀ ਜੱਗ ਕਰਨ ਲਈ ਸਹਿਮਤ ਸਨ, ਪਰ ਬਹਿਸ ਇਸ ਗੱਲ ਤੇ ਸੀ ਕਿ ਜੇ ਆਪਣਾ ਪਿੰਡ ਜੱਗ ਅਜਿਹਾ ਕਰੇ ਜਿਹਾ ਪਹਿਲਾਂ ਕਦੇ ਕਿਸੇ ਪਿੰਡ ਨੇ ਨਾ ਕੀਤਾ ਹੋਵੇ ਤਾਂ ਕੀ ਕਹਿਣੇ ਹੈ। ਕੋਈ ਆਖੇ ਮਾਲ ਪੂੜੇ ਪਕਾਉਂਦੇ ਆ, ਕੋਈ ਆਖੇ ਖੀਰਾਂ ਤੇ ਲੱਡੂ ਚੱਲਣ ਦਿਓ, ਜਲੇਬੀਆਂ ਪਕਾ ਲੈਂਦੇ ਹਾਂ। ਪਰ ਫਿਰ ਇਸ ਗੱਲ 'ਤੇ ਸਹਿਮਤ ਹੋ ਗਏ ਕਿ ਜੱਗ ਵਿੱਚ ਚੌਲ ਹੀ ਉਬਾਲੇ ਜਾਣ ਤੇ ਇਹਨਾਂ ਵਿੱਚ ਲੱਡੂਆਂ ਵਾਲਾ ਰੰਗ ਤੇ ਖੋਪਾ, ਦਾਖਾਂ ਆਦਿ ਪਾ ਕੇ ਠੁੱਕ ਬੰਨ੍ਹ ਦਿੱਤੀ ਜਾਵੇ। ਭਾਈ ਗੁਰਮੁਖੋ, ਜੱਗ ਤਾਂ ਆਪਾਂ ਕਰ ਹੀ ਦੇਣਾ ਹੈ, ਪਰ ਪਹਿਲਾਂ ਇੱਕ ਦਿਨ ਕੁੱਤਿਆਂ ਨੂੰ ਰੋਟੀ ਪਾ ਕੇ ਵੇਖ ਲਓ, ਸ਼ਾਇਦ ਰੱਬ ਬੌੜ ਪਏ। ਇੱਕ ਹੋਰ ਬਜ਼ੁਰਗ ਨੇ ਆਪਣੀ ਤਜਵੀਜ਼ ਪੇਸ਼ ਕਰ ਦਿੱਤੀ। ਦੋ ਕੁ ਦਿਨ ਪਹਿਲਾਂ ਹੀ ਸਰਪੰਚ ਨੇ ਪੁਲਿਸ ਮਹਿਕਮੇ ਵਾਲਿਆਂ ਨੂੰ ਲਿਖਿਆ ਸੀ ਕਿ ਪਿੰਡ ਦੇ ਅਵਾਰਾ ਕੁੱਤਿਆਂ ਨੂੰ ਗੋਲੀਆਂ ਪਾ ਕੇ ਖਤਮ ਕਰਨ ਵਾਲਾ ਕੰਮ ਜਿਹੜਾ ਸਰਕਾਰ ਕਰਦੀ ਹੁੰਦੀ ਹੈ, ਉਹ ਕੀਤਾ ਜਾਵੇ ਤਾਂ ਸ਼ਾਇਦ ਜਿਹੜੇ ਇੰਨੇ ਕੁੱਤੇ ਫਿਰਦੇ ਆ ਇਹ ਘਟ ਜਾਣ। ਉਸੇ ਸਰਪੰਚ ਨੇ ਕੁੱਤਿਆਂ ਨੂੰ ਰੋਟੀ ਖਵਾਉਣ ਦੀ ਤਜਵੀਜ਼ ਦੀ ਵੀ ਹੁੰਮ ਹੁਮਾ ਕੇ ਹੋਰਾਂ ਵਾਂਗੂ ਹਾਮੀ ਭਰੀ। ਅਗਲੇ ਦਿਨ ਦਸ ਪੰਦਰਾਂ ਮੁੰਡਿਆਂ ਨੇ ਟੋਕਰੀਆਂ ਵਿੱਚ ਘਰਾਂ ਤੋਂ ਰੋਟੀਆਂ ਇਕੱਠੀਆਂ ਕਰਕੇ ਪਿੰਡ ਦੇ ਸਾਰੇ ਹੀ ਲੰਡਰ ਕੁੱਤਿਆਂ ਦੀਆਂ ਮਹੀਨਿਆਂ ਦੀਆਂ ਭੁੱਖਾਂ ਕੱਢ ਦਿੱਤੀਆਂ ਤੇ ਕੁੱਤਿਆਂ ਨੇ ਕੁੱਖਾਂ ਕੁੱਖਾਂ ਕੱਢ ਲਈਆਂ। ਪਰ ਮੀਂਹ ਤਾਂ ਫੇਰ ਵੀ ਨਾ ਪਿਆ। ਫਿਰ ਜੱਗ ਨੂੰ ਨੇਪਰੇ ਚਾੜ੍ਹਨ ਦੀਆਂ ਵਿਉਂਤਾਂ ਬਣਨ ਲੱਗੀਆਂ। ਪਿੰਡ ਵਿੱਚੋਂ ਦਾਣਿਆਂ ਦੀ ਉਗਰਾਹੀ ਦੇ ਨਾਲ ਮਾਇਆ ਇਕੱਠੀ ਕਰਨ ਦੀ ਸਕੀਮ ਵੀ ਪਾਸ ਹੋ ਗਈ। ਪਿੰਡ ਦੇ ਪਤਵੰਤੇ ਅਤੇ ਵਿਹਲੜ ਉਗਰਾਹੀ ਕਰਨ ਲੱਗ ਪਏ। ਦੋ ਕੁ ਦਿਨ ਵਿੱਚ ਹੀ ਚਾਲੀ ਮਣ ਕਣਕ ਅਤੇ ਦੋ ਹਜ਼ਾਰ ਰੁਪਈਆ ਇਕੱਠਾ ਹੋ ਗਿਆ।
ਰੁਪਈਆ ਇਕੱਠਾ ਕਰਕੇ ਪਿੰਡ ਦੀ ਪੰਚਾਇਤ ਸੱਥ ਵਿੱਚ ਬੈਠੀ ਕੀਤੇ ਜਾਣ ਵਾਲੇ ਜੱਗ ਬਾਰੇ ਕੁਝ ਨੁਕਤੇ ਬਣਾਉਣ ਲੱਗੀ। ਪਹਿਲਾ ਨੁਕਤਾ ਇਹ ਸੀ ਕਿ ਕਿਸੇ ਬਾਹਰਲੇ ਪਿੰਡ ਦਾ ਬੰਦਾ ਜੱਗ ਤੋਂ ਖਾਲੀ ਨਾ ਮੋੜਿਆ ਜਾਵੇ। ਨੰਬਰ ਦੋ ਸੀ ਕਿ ਪਿੰਡ ਵਿੱਚੋਂ ਲੰਘਣ ਵਾਲੀਆਂ ਸਾਰੀਆਂ ਬੱਸਾਂ ਜ਼ਬਰਦਸਤੀ ਰੋਕ ਕੇ ਲੋਕਾਂ ਨੂੰ ਜੱਗ ਦੇ ਚੌਲ ਖਵਾਏ ਜਾਣ। ਇਸ ਕੰਮ ਲਈ ਸਰਪੰਚ ਨੇ ਚੁਣਵੇਂ ਚੁਣਵੇਂ ਬੰਦਿਆਂ ਦੀਆਂ ਡਿਊਟੀਆਂ ਵੀ ਲਾਤੀਆਂ। ਬਈ ਸਰਪੰਚਾ, ਮੇਰੀ ਵੀ ਇੱਕ ਅਰਜ਼ ਹੈ। ਪੰਚਾਇਤ ਬੈਠੀ ਵੇਖ ਚੰਗਾ ਮੌਕਾ ਸਮਝਦਿਆਂ ਕਿਸ਼ਨੇ ਨੇ ਸਰਪੰਚ ਨੂੰ ਆਖਿਆ ਸੀ। ਲੈ ਭਾਈ, ਤੇਰੀ ਅਰਜ਼ ਵੀ ਸੁਣ ਲੈਂਦੇ ਹਾਂ। ਉੱਠਣ ਲੱਗਿਆਂ ਸਰਪੰਚ ਫੇਰ ਮੰਜੇ ਤੇ ਬਹਿ ਗਿਆ। ਸਾਰਿਆਂ ਨੇ ਸੋਚਿਆ ਕਿ ਕਿਸ਼ਨਾ ਵੀ ਜੱਗ ਸੰਬੰਧੀ ਹੀ ਕੋਈ ਗੱਲ ਕਰੂਗਾ। ਤਾਂ ਉਹਨੇ ਕਿਹਾ ਸੀ, ਆਪਾਂ ਪਟਵਾਰੀ ਦਾ ਕਰੀਏ ਕੁਛ। ਮੈਂ ਨੰਬਰ ਲੈਣ ਪੰਜ ਵਾਰੀ ਜਾ ਆਇਆ, ਪਰ ਉਹ ਨਿਆਂ ਹੀ ਨਹੀਂ ਦਿੰਦਾ। ਵੱਢੀ ਭਾਲਦਾ ਗਰੀਬ ਆਦਮੀ ਤੋਂ ਵੀ। ਮਗਰਲਾ ਵਾਕ ਕਹਿੰਦਿਆਂ ਕਿਸ਼ਨਾ ਰੋਣ ਆਕਾ ਹੋ ਗਿਆ ਸੀ। ਓਏ ਭਾਈ, ਵੱਢੀ ਤਾਂ ਉਸ ਲੈਣੀ ਹੀ ਹੋਈ। ਲੈ ਆਪਾਂ ਵੀ ਤਾਂ ਹੁਣ ਰੱਬ ਨੂੰ ਵੱਢੀ ਹੀ ਦੇ ਰਹੇ ਹਾਂ। ਜੇ ਕਿਤੇ ਭੋਰਾ ਮੀਂਹ ਪੈ ਜੇ ਤਾਂ ਕੀ ਹਰਜ ਹੈ ਇਸ ਵੱਢੀ ਦਾ? ਖਚਰਾ ਸਰਪੰਚ ਜੋ ਪਟਵਾਰੀ ਦਾ ਗੂੜ੍ਹਾ ਯਾਰ ਸੀ, ਹਾਸੇ ਵਿੱਚ ਹੀ ਕਿਸ਼ਨੇ ਦੀ ਗੱਲ ਨੂੰ ਟਾਲ ਗਿਆ ਤੇ ਆਪਣੀ ਜੁੰਡਲੀ ਸਮੇਤ ਉੱਥੋਂ ਜਾਣ ਲਈ ਖੜ੍ਹਾ ਹੋ ਗਿਆ। ਤਾਂ ਕਿਸ਼ਨਾ ਬੋਲਿਆ ਸੀ ਕਿ ਕਿਹੜਾ ਜ਼ਮਾਨਾ ਆ ਗਿਆ, ਜੀਓ ਜੀ ਵੱਢੀ ਭਾਲਦਾ, ਹੋਰ ਤਾਂ ਹੋਰ ਲੈ ਰੱਬ ਵੀ ਵੱਢੀ ਭਾਲਦਾ। ਧੰਨਵਾਦ ਦੋਸਤੋ।